ਮੰਮੀ ਦਾ ਫੋਨ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਭ ਠੀਕ ਠਾਕ ਆ, ਤੁਸੀਂ ਸੁਣਾਓ? ਹੋਰ ਭਾਬੀ ਹੁਣ ਠੀਕ ਠਾਕ ਆ? ਕਿਉਂ, ਕੀ ਗੱਲ ਹੋਈ ਆ? ਨਹੀਂ, ਹੁਣ ਕੀ ਆਂਦੀ ਆ ਇਹ? ਕਿਉਂ ਲੜਦੀ ਆ? ਅੱਛਾ, ਮੈਂ ਆਵਾਂ ਤੇ ਮੈਂ ਕਰਾਂ ਸੁੱਤਰ ਆਣ ਕੇ ਇਹਨੂੰ। ਹਾਂ, ਤੇ ਤੁਸੀਂ ਵੀਰ ਨਾਲ ਗੱਲ ਕਰਨੀ ਸੀਗੀ। ਲੈ, ਆਹ ਚੰਗਾ ਕੰਮ ਆ, ਜੇ ਗੱਲ ਕਰੋ ਤੇ ਫਿਰ ਲੜਾਈ ਪੈ ਜਾਣੀ ਆ। ਤੇ ਮੰਮੀ, ਕਮੀ ਵੀ ਤੁਹਾਡੇ 'ਚ ਹੀ ਆ ਫਿਰ। ਆਹੋ, ਇਹਦੀ ਗੁੱਤ ਨੂੰ ਵਲ ਦਿੱਤਾ ਹੋਵੇ ਤੇ ਇਹਨੂੰ ਪੇਕੇ ਕੱਢਿਆ ਹੋਵੇ। ਹਾਂ, ਆਖਿਆ ਮੁੜ ਕੇ ਕਿਤੇ ਖੁਸਕ ਜੇ, ਮੁੜ ਕੇ ਨਾ ਪੁੱਛੇ ਇਹਨੂੰ ਕੋਈ। ਹੱਦ ਹੋ ਗਈ ਤੁਹਾਡੇ ਵੱਲ, ਤੁਸੀਂ ਵੀ ਨਹੀਂ ਕੁਛ ਕਹਿੰਦੇ ਹੈਗੇ, ਤੁਸੀਂ ਵੀ ਨਾ ਆਪ ਹੀ ਪਹਿਲਾਂ ਸਿਰ ਤੇ ਚੜਾ ਛੜੀ ਸੀਗੀ। ਅੱਛਾ, ਤੇ ਚੱਲ ਕੋਈ ਨਹੀਂ, ਮੈਂ ਏਦਾਂ ਕਰਨੀ, ਮੈਂ ਇਹਨਾਂ ਨਾਲ ਗੱਲ ਕਰਨੀ ਆ ਤੇ ਤੁਹਾਨੂੰ ਮੈਂ ਇੱਥੇ ਲੈ ਆਉਣੀ ਆ। ਨਹੀਂ, ਉਹਨਾਂ ਨੇ ਕੋਈ ਗੱਲਾਂ ਕਰਨੀਆਂ ਵਾ? ਹੁਣ ਅਸੀਂ ਅੱਡ ਬਾਹਰ ਆ, ਉਹ ਆਪਣੇ ਰਹਿੰਦੇ ਸੀ ਆਪਣੇ। ਹਾਂ, ਚਲ ਕੋਈ ਨਹੀਂ, ਮੈਂ ਇਹਨਾਂ ਨਾਲ ਗੱਲ ਕਰਨੀ ਆ, ਫਿਰ ਮੈਂ ਤੁਹਾਨੂੰ ਦੱਸਣੀ ਆ। ਨਾਲੇ ਜੇ ਮੈਂ ਤੁਹਾਨੂੰ ਇੱਥੇ ਲੈ ਆਂਦਾ ਨਾ, ਤੇ ਇਹਨਾਂ ਦੀ ਵੀ ਇੱਕ ਅੱਖਾਂ ਖੁੱਲ ਜਾਣੀਆਂ ਵਾ। ਆਹੋ, ਸਾਰਾ ਕੰਮ ਤਾਂ ਮੰਮੀ ਤੁਹਾਡੇ ਸਿਰ ਤੇ ਹੀ ਆ। ਘਰ ਤੇ ਤੁਸੀਂ ਸਾਂਭਦੇ ਜੇ ਸਾਰਾ, ਨਿਆਣੇ ਇਹਨਾਂ ਦੇ ਵੀ ਤੁਸੀਂ ਸਾਂਭਣੇ ਆ। ਇਹ ਤਾਂ ਕੱਖ ਕਰਦੀ ਨਹੀਂ ਗੀ ਅੱਗੇ ਵੀ। ਆਹੋ, ਆਹ ਲੱਗ ਪਤਾ ਜਾਣਾ ਇਹਨਾਂ ਨੂੰ, ਕੰਨਾਂ ਨੂੰ ਵੇਖੀਂ ਹੱਥ ਲੱਗਦੇ ਇਹਨਾਂ ਦੇ, ਫੇਰ ਰੋਣਾ ਇਹਨਾਂ ਨੇ ਵੀ ਕਿਉਂ ਲੈ ਗਈ ਆ ਉੱਥੇ। ਚੱਲ ਕੋਈ ਨਹੀਂ, ਮੈਂ ਇਹਨਾਂ ਨਾਲ ਕਰਨੀ ਆ ਗੱਲ। ਮੰਮੀ, ਰੋਣ ਵਾਲੀ ਕਿਹੜੀ ਗੱਲ ਆ ਇਹ 'ਚ? ਰੋਣ ਨਾਲ ਨਹੀਂ ਕੱਖ ਵੀ ਹੱਲ ਹੋਣਾ, ਠੀਕ ਆ? ਬਾਕੀ ਮੈਂ ਇਹਨਾਂ ਨਾਲ ਨਾ ਗੱਲ ਕਰਕੇ ਫਿਰ ਤੁਹਾਨੂੰ ਫੋਨ ਕਰਨੀ ਆ। ਹਾਂਜੀ, ਚਲੋ ਠੀਕ ਆ, ਧਿਆਨ ਰੱਖਿਓ ਆਪਣਾ। ਚੰਗਾ। ਦੱਸ ਹਾਂ, ਮੰਮੀ ਵੀ ਦੱਸ ਉੱਥੇ ਕਿੰਨੀ ਤੰਗ ਆ। ਇਹਨੂੰ ਸਨੀ ਨੂੰ ਕਹਿੰਨੀ ਆ ਨਾ, ਮੰਮੀ ਨੂੰ ਲੈ ਕੇ ਆਉਣੀ ਆ ਇੱਥੇ। ਆਹੋ, ਨਾਲੇ ਇਹਨਾਂ ਦੀ ਕੀ ਮਜਾਲ ਆ ਜੋ ਗੱਲਾਂ ਕਰ ਜਾਣ। ਮੇਰੀ ਮਾਂ ਤੇ ਮੈਂ ਆਪਣੀ ਮਾਂ ਨੂੰ ਨਹੀਂ ਲੈ ਸਕਦੀ ਇੱਥੇ? ਇਹਨਾਂ ਨੂੰ ਵੀ ਤਾਂ ਸਾਂਭਣ ਡਈ ਆ, ਉਹਨੂੰ ਨਹੀਂ ਸਾਂਭ ਸਕਦੇ? ਕੋਈ ਨਹੀਂ, ਕਰਨੀ ਆ ਗੱਲ ਇਹਨਾਂ ਨਾਲ, ਭਲਾ ਕੀ ਕਹਿੰਦੇ ਆ।
ਸਨੀ, ਕਿੱਥੇ ਚਲੇ ਤੁਸੀਂ?
ਉਹ ਹਲੇ ਤੇ ਚੱਲੇ ਹੀ ਆ, ਮਗਰੋਂ ਆਵਾਜ਼ ਮਾਰ।
ਤੇ ਮੇਰੀ ਗੱਲ ਸੁਣੋ, ਮੈਂ ਗੱਲ ਕਰਨੀ ਤੁਹਾਡੇ ਨਾਲ ਕੋਈ।
ਉਹ ਖਲੋ ਜਾ, ਮੈਂ ਚੱਲਿਆ ਵਾਂ ਚੌਲ ਛਡਾਉਣ।
ਗੱਲ ਜ਼ਰੂਰੀ ਆ ਕੋਈ ਯਾਰ, ਥੱਲੇ ਆਓ, ਪਹਿਲਾਂ ਮੇਰੀ ਗੱਲ ਸੁਣੋ, ਬਾਅਦ ਚ ਚੱਲ ਜਿਓ।
ਉਹ ਯਾਰ ਬਾਅਦ ਚੋਂ ਕਰ ਲਈਆਂ ਗੱਲ, ਬਾਅਦ ਚ ਉੱਥੇ ਟਾਈਮ ਨਹੀਂ ਲੱਗਣਾ, ਉੱਥੇ ਰਸ ਹੋ ਜਾਂਦਾ ਵਾ।
ਯਾਰ ਕੋਈ ਗੱਲ ਵਾ ਕੋਈ ਤੇ ਤਾਂ ਹੀ ਤੁਹਾਨੂੰ ਕਹਿਣ ਡਈ ਆ। ਤੁਹਾਨੂੰ ਪਤਾ ਮੈਂ ਓਦਾਂ ਇੰਨਾ ਕਹਿੰਦੀ ਨਹੀਂ ਤੁਹਾਨੂੰ।
ਦੱਸ।
ਬਸ। ਮੰਮੀ ਦਾ ਫੋਨ ਆਉਣ ਡਿਆ ਸੀਗਾ ਪਿੰਡ ਵਾਲੀ ਦਾ।
ਹਾਂ।
ਤੇ ਉਹ ਕਹਿੰਦੇ ਭਾਬੀ ਤੰਗ ਬੜਾ ਕਰਦੀ ਆ ਉਹਨੂੰ।
ਭਾਬੀ ਤੰਗ ਕਰਨ ਡਈ ਤੇ ਅਸੀਂ ਕੀ ਕਰੀਏ?
ਕਰਨਾ ਕੀ ਆ, ਮੈਂ ਕਹਿੰਦੀ ਮੰਮੀ ਨੂੰ ਲੈ ਆਉਨੇ ਆ ਇੱਥੇ।
ਕਿਉਂ, ਉੱਥੇ ਕਿਉਂ ਲੈ ਆਉਣਾ?
ਦੱਸਾਂ, ਉੱਥੇ ਉਹ ਤੈਨੂੰ ਪੁੱਛਦੀ ਨੀ ਗੀ, ਇੰਨਾ ਉਹ ਤੰਗ ਕਰਦੀ ਆ, ਬੋਲਦੀ ਬੜਾ ਵਾ। ਹਾਏ ਮੰਮੀ ਸਾਰਾ ਘਰ ਦਾ ਕੰਮ ਵੀ ਕਰਦੀ ਆ।
ਤੇਰਾ ਦਿਮਾਗ ਖਰਾਬ ਆ ਤੇਰਾ? ਹਾਂ, ਇੱਥੇ ਤੇ ਆਪਣੇ ਕਲੇਸ਼ ਨੀ ਗੇ ਮੁੱਕਣ ਡਏ।
ਤੇ ਦੱਸ ਹਾਂ, ਇਹਨਾਂ ਦੇ ਕਲੇਸ਼ਾਂ ਨੂੰ ਮੈਂ ਕੀ ਕਰਨਾ ਵਾ? ਮੇਰੀ ਮਾਂ ਵਾ, ਇੱਥੇ ਆ ਨਹੀਂ ਸਕਦੀ ਹੈਗੀ?
ਉਹ ਮੇਰੀ ਗੱਲ ਸੁਣ, ਆ ਸਕਦੀ ਆ, ਕਿਉਂ ਨਹੀਂ ਆ ਸਕਦੀ? ਮੈਂ ਤੈਨੂੰ ਤਾਂ ਕਹਿਣਾ ਵੀ ਹਲੇ ਤਾਂ ਆਪਾਂ ਇੱਕੋ ਘਰ 'ਚ ਰਹਿਣ ਡਏ ਆ।
ਇੱਕ ਘਰ 'ਚ ਰਹਿਣ ਡਏ ਆ, ਹੈਗੇ ਤੇ ਆਪਾਂ ਅੱਡ ਹੀ ਆ ਨਾ।
ਓਏ ਅੱਡ ਤੇ ਆਪਾਂ ਹੈਗੇ ਆ, ਠੀਕ ਆ, ਪਰ ਘਰ ਤੇ ਇੱਕ ਹੀ ਆ ਨਾ, ਉੱਥੇ ਹੀ ਉਹ ਰਹਿਣ ਡਏ, ਉੱਥੇ ਹੀ ਆਪਾਂ ਰਹਿਣ ਡਏ ਆ। ਕੋਈ ਨਾ ਕੋਈ ਗੱਲ ਫੇਰ ਹੋ ਜਾ ਕਰਨੀ ਆ।
ਕਿਹੜੀ ਗੱਲ ਹੋਣੀ? ਕੋਈ ਗੱਲ ਨੀ ਗੀ ਹੁੰਦੀ, ਠੀਕ ਆ? ਮੈਂ ਆਪਣੀ ਮਾਂ ਇੱਥੇ ਲਿਆਉਣੀ ਆ, ਇੰਨਾ ਹੀ ਡਰ ਮਾਰਿਆ ਕਿਸੇ ਦਾ।
ਯਾਰ ਤੇਰਾ ਦਿਮਾਗ ਖਰਾਬ, ਤੂੰ ਸਲਾਹ ਕੀਤੀ ਪਹਿਲੇ ਮੇਰੇ ਨਾਲ? ਤੂੰ ਆਪ ਹੀ ਫੋਨ ਤੇ ਕਹਿਤਾ ਵਾ।
ਤੇ ਇਹਨੇ ਸਲਾਹ ਕਿਹੜੀ ਕਰਨੀ ਸੀਗੀ? ਤੇ ਦੱਸ, ਮੇਰੀ ਮਾਂ ਵਾ, ਇੱਥੇ ਆ ਨਹੀਂ ਸਕਦੀ? ਤੁਹਾਡਾ ਮਾਪੇ ਨਹੀਂ ਰਹਿੰਦਾ ਇੱਥੇ ਤੁਹਾਡੇ ਕੋਲ?
ਤੇ ਮਾਂ ਪਿਓ ਤੇ ਰਹਿੰਦਾ ਵਾ, ਠੀਕ ਆ, ਤੇ ਉਹਨਾਂ ਨੇ ਤੇ ਰਹਿਣਾ, ਉਹਨਾਂ ਦਾ ਤੇ ਘਰ ਵਾ। ਮੈਂ ਤਾਂ ਤੈਨੂੰ ਤਾਂ ਕਹਿਣਾ ਵੀ ਕਲੇਸ਼ ਤੇ ਅੱਗੇ ਨਹੀਂ ਆਪਣੇ ਮੁੱਕਣ ਡਏ।
ਆਹੋ, ਆਹ ਵਧੀਆ ਵਾ।
ਆਪਣਾ ਕੱਲਾ ਹੋਵੇ, ਆਪਣਾ ਅੱਡ ਹੋਵੇ ਨਾ ਕੱਲਾ, ਉਦੋਂ ਮਤਲਬ ਬੰਦਾ ਲੈ ਆਵੇ। ਏਦਾਂ ਤੇ ਤੈਨੂੰ ਪਤਾ ਅੱਗੇ ਉਹ ਕੋਈ ਨਾ ਕੋਈ ਬਹਾਨਾ ਲੱਭਦੇ ਰਹਿੰਦੇ ਆ ਲੜਨ ਨੂੰ।
ਨਹੀਂ, ਆਹ ਵਧੀਆ ਵਾ, ਡਰਦੇ ਜੇ ਫਿਰ ਉਹਨਾਂ ਕੋ ਸਾਰਿਆਂ ਕੋ ਤੁਸੀਂ, ਵੀ ਇਹਦੀ ਮਾਂ ਕੋ ਆ ਜੂਗੀ ਇੱਥੇ।
ਯਾਰ ਇਹ ਚ ਡਰਨ ਵਾਲੀ ਕਿਹੜੀ ਗੱਲ ਵਾ?
ਤੇ ਡਰਨ ਵਾਲੀ ਕੀ ਆ?
ਪਹਿਲੇ ਮੈਨੂੰ ਪੁੱਛਿਆ, ਤੂੰ ਆਪਣੀਆਂ ਮਨਮਰਜ਼ੀਆਂ ਕਰਦੀ ਆ।
ਆਹੋ, ਇਹਦਾ ਮਤਲਬ ਮੇਰਾ ਇੱਥੇ ਕੋਈ ਹੈ ਹੀ ਨਹੀਂਗਾ, ਤਾਂ ਹੀ ਆ ਹੁਣ ਪੁੱਛ ਪੁੱਛ ਕੇ ਸਾਰੇ ਕੰਮ ਕਰਿਆ ਕਰਾਂ।
ਤੂੰ ਉਲਟੇ ਪਾਸੇ ਲੈ ਆਇਆ ਕਰ ਗੱਲ।
ਉਲਟੇ
ਅੱਗੇ ਕਦੀ ਤੈਨੂੰ ਮਨਾ ਕੀਤਾ ਵਾ?
ਤੇ ਹੁਣ ਵੀ ਤੇ ਕਰਨ ਹੀ ਡਏ ਜੇ।
ਤੇ ਤੂੰ ਮੰਨਣੀ ਇਹਦਾ ਮਤਲਬ ਫਿਰ ਆਪਣੀ ਮਰਜ਼ੀ ਕਰਨੀ ਤੇ ਕਰੀ ਜਾ ਫਿਰ।
ਹਾਏ ਹਾਏ, ਇਹ ਬੜਾ ਬੋਲਣ ਡਏ ਨੇ। ਇਹਨਾਂ ਨੂੰ ਅੱਜ ਕੀ ਹੋ ਗਿਆ? ਅੱਗੇ ਤੇ ਸਨੀ ਬੋਲਦਾ, ਅੱਜ ਦੂਜੀ ਵੀ ਡਈ ਏ। ਕਿੱਦਾਂ ਪਟਾਕ ਪਟਾਕ ਗੱਲਾਂ ਕਰਨ ਡਈ ਏ। ਜਾਣ ਨੂੰ ਤਾਂ ਮੈਂ ਚਲੀ ਜਾਂਦੀ, ਪਰ ਇਹਨਾਂ ਨੂੰ ਕਿਹੜੀ ਅਕਲ ਮੌਤ ਆ। ਖੁਸ਼ੀ ਭੈਣ, ਮੈਂ ਗੱਲ ਕੋਈ ਕਰਾਂ, ਗਲ ਮੇਰੇ ਪੈ ਜੇ। ਦਫਾ ਹੋਣ ਦੇ ਮਨਾ, ਗੰਦ ਨੂੰ ਛੇੜ ਕੇ ਛਿੱਟਾਂ ਹੀ ਪਾਉਣੀਆਂ। ਅੰਦਰ ਹੀ ਚੱਲ, ਮੈਂ ਨਹੀਂ ਇਹਨਾਂ ਦੀ ਕੋਈ ਵੀ ਕਰਨੀ ਤੇ ਨਾ ਮੈਂ ਸੁਣਨੀ।
ਆਪਣੀਆਂ ਮਰਜ਼ੀਆਂ ਕਰਦੀ, ਨਾ ਪੁੱਛਦੀ ਨਾ ਕਿਸਦੀ।
ਮੈਂ ਵੀ ਹੁਣ ਲਿਆਉਣੀ ਆ ਫਿਰ।
ਤੇ ਲਿਆ ਫਿਰ, ਤੈਨੂੰ ਮੈਂ ਦੱਸਦਾ ਵਾਂ।
ਦੱਸਣਾ ਵਾ।
ਆਹੋ, ਲੈ ਆਈ ਚੌਲ ਆਪੇ ਸੜਾ ਕੇ, ਮੈਂ ਨਹੀਂ ਜਾਣਾ ਹੁਣ।
ਕਿੱਡਾ ਕੰਮ ਫੜਿਆ ਵਾ, ਹੱਦ ਹੋ ਗਈ ਆ। ਆਪਣਾ ਮਾਂ ਪਿਓ ਠੀਕ ਆ, ਮੈਂ ਆਪਣੀ ਮਾਂ ਨੂੰ ਲਿਆਉਣਾ ਵਾ ਤੇ ਉਹ ਨਹੀਂ ਲਿਆਉਣਾ ਇੱਥੇ।
ਵੜੇ ਰਹੋ ਫੋਨ 'ਚ, ਵੜੇ ਰਹੋ, ਨਿਕਲ ਆਓ ਇਹਦੇ ਚੋਂ ਬਾਹਰ।
ਤੇਰਾ ਕਿਤੇ ਦਿਮਾਗ ਨਹੀਂ ਖਰਾਬ ਹੋ ਗਿਆ?
ਮੇਰਾ ਦਿਮਾਗ ਨੀਗਾ ਖਰਾਬ, ਤੁਸੀਂ ਮੇਰੀ ਗੱਲ ਸੁਣੋ।
ਏਦਾਂ ਫੜਾ ਭਾਨਾ ਦੇਈ ਕਿਤੇ ਕਿਤਨਾ ਮਾਰਦੀ ਉਹਦੇ ਉੱਤੇ ਹੱਥ ਆਣ ਕੇ।
ਪਾਣੀ ਦਿੰਦੀ, ਉਹ ਲੈ ਕੇ ਉੱਡ ਗਈ ਸਾਡੇ ਪੁੱਤ ਨੂੰ ਹੈ, ਤੇ ਟਾਈਮ ਵੇਖੋ ਕਿੰਨਾ ਹੋ ਗਿਆ, ਅਜੇ ਤੱਕ ਆਈ ਨੀ ਗੀ ਵਾਪਸ। ਮੈਨੂੰ ਤੇ ਲੱਗਦਾ ਛਿੱਤਰ ਫਿਰਨ ਡਿਆ ਵਾ, ਛਿੱਤਰ ਇਹਨਾਂ ਨੂੰ।
ਉਹ ਕੋਈ ਨਾ ਸਵਾਦ ਦੀ ਗੱਲ ਕਰਿਆ ਕਰ, ਤੈਨੂੰ ਮੈਂ ਦੱਸਾਂ ਗੱਲ।
ਮੈਨੂੰ ਇਹ ਨੀ ਸਮਝ ਆਉਂਦੀ।
ਇੰਨੀ ਤੇਰੀ ਉਮਰ ਹੋ ਗਈ ਆ ਪਰ ਗੱਲ ਕਰਨ ਦੀ ਤੈਨੂੰ ਅਕਲ ਫੇਰ ਨਹੀਂ ਅਜੇ ਤੱਕ ਆਈ।
ਕੋਈ ਗੱਲ ਨਹੀਂ, ਜਦੋਂ ਜੁੱਤੀਆਂ ਵੱਜੀਆਂ ਨਾ ਉੱਥੋਂ ਤੇ ਪਤਾ ਲੱਗ ਜਾਣਾ ਤੁਹਾਨੂੰ ਕਿ ਸਿਆਣੀ ਗੱਲ ਮੈਨੂੰ ਆਈ ਕਿ ਨਹੀਂ ਆਈ।
ਜੇ ਉਹੋ ਜੀ ਗੱਲ ਹੁੰਦੀ ਨਾ ਤੇ ਬੜੇ ਚਿਰ ਦਾ ਸੁਣਾ ਆ ਜਾਣਾ ਸੀ। ਇਹਦਾ ਮਤਲਬ ਸੁੱਖ ਸਾਂਦ ਜਿਹੜੇ ਉੱਥੇ ਬੈਠੇ ਅੜੇ ਇੰਨਾ ਚਿਰ।
ਕੋਈ ਸੁੱਖ ਸਾਂਦ ਨੀ ਗੀ। ਹੁਣ ਟਾਈਮ ਵੇਖੋ ਕਿੰਨਾ ਹੋ ਗਿਆ ਵਾ, ਉਹਦਾ ਭਾਵੇਂ ਪਿਓ ਆ ਗਿਆ ਹੋਵੇ ਉੱਤੇ ਤੇ ਜੁੱਤੀ ਭਾਵੇਂ ਫਿਰਦੀ ਹੋਵੇ ਤੁਹਾਡੇ ਮੁੰਡੇ ਨੂੰ। ਇੱਕ ਗੱਲੋਂ ਤੇ ਚੰਗਾ ਸਗੋਂ ਗਿਆ ਸੀ ਨਾ ਹੋਬੋ ਹੋਬ ਕੇ ਉਹਦੇ ਨਾਲ, ਤੇ ਲੱਗ ਜੂਗਾ ਹੁਣ ਪਤਾ।
ਅੱਗੇ ਨਾ ਤੂੰ ਮੇਰਾ ਬਾਹਰ ਸਿਰ ਖਾਣ ਡਈ ਤੇ ਹੁਣ ਮੇਰੇ ਲਈ ਇੱਥੇ ਅੰਦਰ ਆਣ ਕੇ ਖਾਣਾ ਪੀ। ਤੈਨੂੰ ਚਾਹੀਦਾ ਕੀ ਆ?
ਤੇ ਨਹੀਂ ਤੁਹਾਡਾ ਨਾ ਖਾਵਾਂ ਤੇ ਕਿਹਦਾ ਖਾਵਾਂ, ਇਹ ਦੱਸੋ ਮੈਨੂੰ ਫਿਰ। ਦੱਸ ਦੋ ਨਾ ਤੂੰ ਫਲਾਣੇ ਦਾ ਜਾ ਕੇ ਖਾ ਲਾ ਤਾਂ ਮੈਂ ਉਹਦਾ ਖਾ ਲਾਂ ਜਾ ਕੇ ਫਿਰ।
ਮੈਂ ਤਾਂ ਕਹਿਣ ਡਈ ਵੀ ਤੂੰ ਮੇਰੇ ਕੋਲ ਫੜ 100-200 ਰੁਪਏ, ਤੂੰ ਹੀ ਚੱਲ ਜਾ ਮਗਰ ਜਾ ਕੇ ਵੇਖਿਆ ਉਹ ਗੁੰਮ ਰਕਸ਼ਾ ਕਰਦੀ ਉੱਥੋਂ।
ਨਾ ਮੇਰਾ ਜਾਵੇ ਛਿੱਤਰ, ਮੈਂ ਕੋ ਜਾਵਾਂ? ਇਹੋ ਗੱਲ ਤੁਹਾਡੇ ਮੁੰਡੇ ਨੂੰ ਵੀ ਕਹੀ ਮੈਂ।
ਤੇ ਫਿਰ ਐਵੇਂ ਟੈਂ ਟੈਂ ਕਰੀ ਜਾਣ ਡਈ ਆ।
ਟੈਂ ਟੈਂ ਕਰੀ ਜਾਣ ਡਈ ਆ, ਉਹਨੂੰ ਫੋਨ ਤੇ ਲਾਓ। ਆ ਲਾ ਲਾ ਫੋਨ ਲਾ ਲਾ।
ਉਹ ਮੈਂ ਨਾ ਇੱਕ ਦੋ ਵਾਰੀ ਫੋਨ ਲਾਇਆ, ਮੈਂ ਮੁੜ ਕੇ ਮੈਨੂੰ ਫੋਨ ਲਾਉਂਦਾ ਨਾ ਮੈਨੂੰ ਕਹੀ ਵੀ ਕੋਈ ਗੱਲਬਾਤ ਕਰੀ ਕੋਈ। ਦਿਮਾਗ ਖਾ ਲਿਆ ਤੂੰ ਤੇ ਫੜ ਕੇ।
ਹਾਏ ਰੱਬਾ, ਮੇਰਾ ਤਾਂ ਤੇਰਾ ਮਨ ਡਰੀ ਜਾਣ ਡਿਆ, ਪਤਾ ਨੀ ਕਿੱਦਾਂ ਦਾ ਪਿਓ ਆ ਤੇ ਮੈਨੂੰ ਨੀ ਪਤਾ ਲੱਗਣ ਡਿਆ।
ਉਹ ਖਲੋ ਜਾ, ਪਤਾ ਨਹੀਂ ਲੱਗਣ ਡਿਆ ਇੱਥੇ। ਤੈਨੂੰ ਉਦੋਂ ਆਖਿਆ ਸੀ ਨਜ਼ਰ ਵਾਲੀਆਂ ਐਨਕਾਂ ਲਵਾ ਲਈਏ ਤੇ ਵੇਖ ਲਾ ਕੱਖ ਨੀ ਉਹ ਲੱਭਣ ਡਿਆ।
ਹਾਏ ਹਾਏ
ਕਿੱਥੇ ਚਲ ਗਿਆ ਨੰਬਰ?
ਹਾਏ ਹਾਏ, ਤੇਰਾ ਨੰਬਰ ਨੀ ਲੱਭਣ ਡਿਆ।
ਇਹ ਆ ਹੀ ਉਹ।
ਗਈ ਹੈ ਰਿੰਗ?
ਤੂੰ ਨਾ ਜ਼ਬਾਨ ਆਪਣੀ ਹੁਣ ਨਾ ਅੰਦਰ ਰੱਖ।
ਆ ਗਈ ਜੀ, ਗਈ ਜੀ ਰਿੰਗ। ਵੀ ਚੁੱਕ ਲਾ ਫੋਨ। ਲੈ।
ਕਰਾਵਾਂ ਤੇਰੀ ਗੱਲ?
ਗੱਲ ਕਾਹਦੀ ਕਰਾਉਣੀ, ਫੋਨ ਚੁੱਕੂਗਾ ਤਾਂ ਗੱਲ ਕਰੂੰਗੀ ਮੈਂ।
ਤੇ ਉਹ ਤਾਂ ਗੱਲ ਵਾ, ਮੈਂ ਸ਼ਦਾਈ ਇਹਨੇ ਫੜਿਆ ਫੋਨ।
ਮੈਨੂੰ ਲੱਗਦਾ ਉੱਥੇ ਪੱਕਾ ਕੋ ਨਾ ਕੋ ਚਾਂਸ ਹੋਣ ਡਿਆ ਵਾ, ਜਿਹੜਾ ਫੋਨ ਨਾ ਚੁੱਕਣ ਡਿਆ, ਪੱਕਾ ਛਿੱਤਰ ਫਿਰਨ ਡਿਆ ਦੋਵਾਂ ਜੀਆਂ ਨੂੰ।
ਉਹ ਕਿਤੇ ਰੋਟੀ ਪਾਣੀ ਖਾਂਦੇ ਹੋਣਗੇ ਤੇ ਬੰਦਾ ਰੱਖ ਹੀ ਦਿੰਦਾ ਫੋਨ ਕਿ 24 ਘੰਟੇ ਬੰਦਾ ਕੰਨ ਨਾਲ ਬੰਨੀ ਫਿਰਦਾ ਇਹਨੂੰ।
ਸਵੇਰ ਦੇ ਗਏ। ਆ ਲੈ ਲਓ, ਫੇਰ ਲਾਓ। ਹਾਏ ਰੱਬਾ, ਮੈਨੂੰ ਤਾਂ ਹੋਰ ਘਬਰਾਹਟ ਹੋਣ ਡਿਆ ਪਈ ਆ।
ਇੱਕੋ ਵਾਰੀ ਹੁਣ ਲਾਉਣਾ ਹੀ ਉਹ, ਮੁੜ ਕੇ ਨਾ ਮੈਨੂੰ ਕਹੀਂ।
ਹਾਏ ਰੱਬਾ, ਮੈਂ ਹੈਂਡ ਫ੍ਰੀ ਕਰੋ। ਹਾਂ,
ਹੋ ਗਿਆ ਵਾ,
ਹੁਣ ਲੱਗਣ ਨੀ ਡਿਆ।
ਉਹ ਲੱਗ ਜਾਣਾ ਵਾ।
ਹਾਏ ਰੱਬਾ, ਲੱਗ ਜੇ ਸੀ ਤਾਂ ਵੀ ਆ ਕਿਤੇ। ਚੁੱਕਿਆ ਵੀ ਨੀ ਫੋਨ, ਵੇਖ ਬੰਦਾ ਆਪ ਹੀ ਕਰਕੇ ਦੱਸ ਦਿੰਦਾ ਵਾ। ਹੈ ਲਓ,
ਹੋਣ ਲੱਗਾ ਨਹੀਂ, ਮੈਂ ਦੱਸ ਕੀ ਕਰਾਂ।
ਕਰਨਾ ਕੀ ਆ, ਮੈਨੂੰ ਤਾਂ ਪੱਕਾ ਲੱਗਦਾ ਵਾ ਉਹ ਉੱਥੇ ਜੁੱਤੀ ਫਿਰਨ ਡਈ ਜੀ ਉਹਨਾਂ ਨੂੰ। ਮੇਰੀ ਗੱਲ ਸੁਣੋ,
ਉਹ ਸ਼ਾਮਾਂ ਤੱਕ ਉਡੀਕ ਤੇ ਲੈ ਤੂੰ ਤੇ ਨਾ ਮੇਰਾ ਮੈਨੂੰ ਤਰਜਾ ਮੈਨੂੰ ਦਵਾਈ ਖਾਣੀ ਪੈਣੀ ਯਾਰ, ਤੂੰ ਹਲਕ ਮੇਰਾ ਕਰ ਛੜਿਆ ਫੜ ਕੇ।
ਮੈਂ ਤੁਹਾਨੂੰ ਨਾ ਕਵਾਂ ਤੇ ਮੈਂ ਕਿਹਨੂੰ ਕਵਾਂ? ਮੈਨੂੰ ਘਬਰਾਹਟ ਹੋਣੀ, ਮੈਂ ਮਾਂ ਵਾਂ ਨਾ।
ਮਾਂ ਵਾ ਇੱਥੇ। ਚੱਲ ਗਾ, ਚੁੱਪ ਕਰ ਜਾ।
ਹਾਏ ਰੱਬਾ, ਇਹ ਤੇ ਚਲ ਗਏ ਮੂੰਹ ਜਿਹਾ ਵੱਟ ਕੇ ਪਰੇ ਨੂੰ, ਤੇ ਹੁਣ ਮੈਂ ਕਿੱਧਰ ਨੂੰ ਜਾਵਾਂ? ਮੈਨੂੰ ਇਹ ਨਹੀਂ ਸਮਝ ਆਉਂਦੀ, ਜੇ ਮੇਰੇ ਪੁੱਤ ਨੂੰ ਕਿਤੇ ਮਾਸਾ ਉਂਗਲ ਵੀ ਲੱਗ ਗਈ, ਵੇਖੀਂ ਤੇ ਡੱਕਰੇ ਕਿੱਦਾਂ ਕਰਨੀ ਇਹਦੇ ਮੈਂ। ਕਿੱਡੀ ਗਈ ਆ ਕੰਨੇ ਭਤੀਜਾ ਵੇਖਣ ਚੱਲੀ ਆ। ਅੱਗ ਲੱਗੀ ਇਹਨੂੰ ਭਤੀਜਾ ਵੇਖਣ ਦੀ। ਮਸਾਂ ਕੁ ਜੇ ਚਾਅ ਉਮੜ ਆਇਆ ਇਹਨੂੰ ਪੇਕਿਆਂ ਦਾ ਹੁਣ, ਹੈਂ? ਓਦਾਂ ਤੇ ਕੋਈ ਇਹਨੂੰ ਪੁੱਛਦਾ ਨਹੀਂ, ਕਦੀ ਫੋਨ ਨਾ ਆਵੇ ਅੱਗੋਂ ਨਾ ਪਿੱਛੋਂ ਨਾ। ਕੀ ਪਤਾ ਮਾਂ ਵੀ ਨਾਲ ਰਲੀ ਹੋਣੀ ਪਿਓ ਦੇ, ਵੀ ਆਉਂਦੇ ਆ ਤੇ ਛਿੱਤਰ ਫੇਰੀਏ ਇਹਨਾਂ ਨੂੰ ਘੇਰ ਕੇ। ਹਾਏ ਰੱਬਾ, ਮੇਰੇ ਪੁੱਤ ਨੂੰ ਕੁਛ ਨਾ ਹੋਵੇ ਕਿਤੇ, ਇਹਦੀਆਂ ਹੱਡੀਆਂ ਤੋੜਨ ਫੜ ਕੇ ਇਹਦੀਆਂ।
ਪਿੰਦਰ ਪੁੱਤ, ਸੌਂ ਗਿਆ ਵਾ?
ਦੱਸੋ।
ਮੈਂ ਕਿਹਾ ਕਮੇਟੀ ਉਦਣ ਦੀ ਦੇ ਕੇ ਹੀ ਨਹੀਂ ਗਈ ਆਂਟੀ ਤੇਰੀ, ਤੇ ਅੱਜ ਆਈ ਤੇ ਕਮੇਟੀ ਦੇ ਗਈ ਏ। ਤੇ ਆ ਮੇਰਾ ਪੁੱਤ ਨਾ, ਜੇ ਗਿਣਨੇ ਆ ਤੇ ਗਿਣ ਲਾ, ਨਹੀਂ ਤੇ ਇਹਨਾਂ ਨੂੰ ਸਾਂਭ ਲਾ। ਮੈਂ ਕਿਹਾ ਮੇਰਾ ਚੇਤਾ ਹੈ ਨਹੀਂ ਆ, ਐਵੇਂ ਕਿਤੇ ਰੱਖ ਲਾਂਗੀ ਤੇ ਲੱਭਦੀ ਫਿਰਾਂਗੀ।
ਉਹ ਮੰਮੀ, ਤੁਸੀਂ ਮੈਨੂੰ ਜੋ ਫੜਾਉਣ ਡੇ, ਆਪੇ ਰੱਖ ਛੱਡੋ।
ਲੈ ਪੁੱਤ, ਸਗੋਂ ਚੰਗਾ ਵਾ, ਤੂੰ ਪੜ੍ਹਿਆ ਲਿਖਿਆ ਵਾ, ਆਪ ਸਾਂਭੇਗਾ, ਆਪ ਵਰਤੇਗਾ, ਜਿੱਥੇ ਮੈਨੂੰ ਲੋੜ ਪਊਗੀ ਮੈਂ ਵੀ ਮੰਗ ਕੇ ਵਰਤ ਲਾਂਗੀ।
ਵੇਖ ਮੰਮੀ, ਗੱਲਾਂ ਵੇਖੋ ਕਿੱਦਾਂ ਦੇ ਕਰਨ ਡੇ ਤੁਸੀਂ।
ਕਿਉਂ?
ਜਿੱਦਾਂ ਅੱਗੇ ਮੈਂ ਹੋ ਸਾਂਭਦਾ ਹਾਂ, ਅੱਗੇ ਉਹ ਚੀਜ਼ਾਂ ਤੁਸੀਂ ਰੱਖਦੇ ਹੋ।
ਉਹ ਪੁੱਤ, ਅੱਗੇ ਹੋਰ ਗੱਲ ਸੀ, ਹੁਣ ਹੋਰ ਗੱਲ ਆ। ਹੁਣ ਉਹ ਦੂਜੀ ਵੀ ਉਦਾਂ ਦੀ ਆ, ਕੱਲ ਨੂੰ ਕੋਈ ਵਾਧਾ ਘਾਟਾ ਹੋ ਗਿਆ, ਘਰ 'ਚ ਲੜਾਈ ਪਏਗੀ, ਉਹਦੇ ਨਾਲੋਂ ਚੰਗਾ ਆਪੋ ਆਪਣਾ ਘਰ ਬਾਰ ਸਾਂਭੋ।
ਉਹ ਤੇ ਮੰਮੀ ਗੱਲ ਤੁਹਾਡੀ ਸਹੀ ਏਦਾਂ।
ਤੇ ਨਾਲੇ ਵੇਖ, ਤੂੰ ਏਦਾਂ ਕਰ, ਆਨਾ ਵਾ ਤੇ ਮੈਂ ਵੀ ਤਿਆਰ ਹੋ ਜਾਨੀ ਆਂ। ਚੱਲ ਜਾ ਕੇ ਜਿਹੜੀ ਚੀਜ਼ ਲੈਣੀ ਲੈ ਆ।
ਐਡੇ ਔਖੇ ਹੋ ਕੇ ਕਮੇਟੀਆਂ ਤਾਰੀਆਂ ਤੇ ਹੁਣ ਕੀ ਲਿਆਈਏ?
ਲੈ, ਆਹ ਕਿਸ ਤਰ੍ਹਾਂ ਦੀ ਗੱਲ ਵਾ? ਹੁਣ ਜੇ ਕੋਈ ਨਿਆਣੇ ਨੂੰ ਕੋਈ ਰੀਝ ਚਾਅ ਹੋਏ, ਕੋਈ ਸ਼ੌਂਕ ਹੋਏ ਤਾਂ ਪੂਰਾ ਹੀ ਨਹੀਂ ਕਰਨਾ?
ਮੰਮੀ, ਸ਼ੌਂਕ ਤੁਸੀਂ ਸਾਰੇ ਪੂਰੇ ਕੀਤੇ ਨੇ, ਕਿਹੜੀ ਚੀਜ਼ ਜਿਹੜੀ ਨਹੀਂ ਹੈਗੀ ਸਾਡੇ ਕੋਲ? ਉਹ ਸਗੋਂ ਕੋਈ ਸੋਨੇ ਦੀ ਚੀਜ਼ ਬਣਾ ਲਿਆਇਓ।
ਉਹ ਬਾਬਾ, ਸੋਨੇ ਦੀ ਵੀ ਬਣਾ ਲਈ, ਓਦਾਂ ਕੋਈ ਕੱਪੜਾ ਲੀੜਾ ਵੀ ਲੈ ਆ, ਕੋਈ ਪਤਾ ਨਹੀਂ ਹੁੰਦਾ ਕਿਤੇ ਜਾਣਾ ਆਉਣਾ ਪੁੱਤ ਪੈ ਜਾਂਦਾ।
ਬਥੇਰੇ ਕੱਪੜੇ ਨੇ, ਕੋਈ ਗੱਲ ਨਹੀਂ ਮੰਮੀ।
ਤੂੰ ਤੇ ਇੰਨਾ ਸਿਆਣਾ ਨਾ, ਆਹਨਾ ਵੀ ਰੁਪਈਆ ਨਹੀਂ ਖਰਚਣਾ ਹੈਗਾ।
ਉਹ ਕੱਲ ਨੂੰ ਜੇ ਤੇ ਹੋਏ ਲੋੜ, ਫੇਰ ਬੰਦਾ ਲਿਆਉਂਦਾ ਵੀ ਚੰਗਾ ਲੱਗੇ।
ਐਵੇਂ ਇੱਥੇ ਸੁਣਦੀ ਨਾ ਹੋਏ। ਮੈਂ ਕਿਹਾ ਅੱਜ ਸਵੇਰੇ ਇਸ ਵਕਤ ਇਹ ਦੋਵੇਂ ਜੀ ਬੜਾ ਹੀ ਲੜਨ ਡਏ ਸੀ।
ਸਨੀ ਹੁਣੀ?
ਆਹੋ।
ਪਤਾ ਨਹੀਂ ਮੰਮੀ ਮੈਨੂੰ ਤੇ, ਤੁਸੀਂ ਵੀ ਨਾ ਇਹਨਾਂ ਦੀਆਂ ਗੱਲਾਂ ਚ ਆਇਓ, ਕਿਤੇ ਗਏ ਤੇ ਨਹੀਂ ਲੱਗੇ?
ਨਹੀਂ ਨਹੀਂ, ਮੈਂ ਤਾਂ ਦੂਰੋਂ ਸੁਣ ਕੇ ਉੱਥੇ ਦੀ ਉੱਥੇ ਪਿੱਛੇ ਨੂੰ ਹੋ ਗਈ। ਟਰੈਕਟਰ ਤੇ ਚੜ੍ਹਿਆ ਸੀ ਤੇ ਜਾਪਦਾ ਸੀ ਵੀ ਚੌਲ ਛਡਾਉਣ ਚੱਲਿਆ ਵਾ।
ਅੱਛਾ।
ਤੇ ਪਤਾ ਨਹੀਂ ਕੀ ਗੱਲ ਹੋਈ, ਕਿਤੇ ਆਹ ਬੋਲੀ, ਆਹ ਬੋਲੀ, ਉਹ ਤੈਨੂੰ ਫੋਨ ਨਹੀਂ ਦੇਣ ਡਈ।
ਉਹ ਨਾ ਅੱਗੋਂ ਬੋਲਿਆ?
ਬੋਲਿਆ ਅੱਗੋਂ, ਹੋਰ ਉਹ ਬੋਲਣਾ ਨਹੀਂ ਸੀ, ਉਹਨੇ ਬਥੇਰਾ ਬੋਲਿਆ, ਗੁੱਸੇ 'ਚ ਟਰੈਕਟਰ 'ਚੋਂ ਉਤਰ ਗਿਆ। ਚੌਲ ਛਡਾਉਣ ਵੀ ਨਹੀਂ ਗਿਆ, ਫੂੰ ਫੂੰ ਕਰਦਾ ਭੱਜਾ ਫਿਰਨ ਡਿਆ। ਮੈਂ ਨਹੀਂ ਗਾਂਹ ਹੋਈ, ਮੈਂ ਕਿਹਾ ਦਫਾ ਹੋ।
ਲੋੜ ਹੀ ਨਹੀਂ ਮੰਮੀ ਤੁਹਾਨੂੰ ਜਾਣ ਦੀ। ਐਵੇਂ ਜਾਓਗੇ ਤੇ ਗੱਲਾਂ ਕਰਾਓਗੇ, ਕਹਿਣਗੇ ਵੀ ਤੁਸੀਂ ਕੌਣ ਹੁੰਦੇ ਸਾਡੇ 'ਚ ਬੋਲਣ ਵਾਲੇ।
ਦਫਾ ਕਰ, ਇਹਨਾਂ ਦੀਆਂ ਇਹੋ ਹੀ ਜਾਣਨ, ਅਸੀਂ ਇਹਨਾਂ ਦੀ ਹੁਣ ਗੱਲ 'ਚ ਹੀ ਨਹੀਂ ਆਉਣਾ ਹੈਗਾ।
ਬਿਲਕੁਲ।
ਤੇ ਮੇਰਾ ਪੁੱਤ ਪੈਸੇ ਸਾਂਭ ਲਈਂ, ਹੈਂ?
ਕੋਈ ਗੱਲ ਨਹੀਂ, ਮੈਂ ਫੇਰ
ਇੱਕ ਵਾਰੀ ਜੇ ਹੱਥ ਮਾਰਨਾ, ਮਾਰ ਵੀ ਲਈਂ।
ਕੋਈ ਨਹੀਂ, ਗਿਣ ਲੈਣਾ ਵਾ। ਓਦਾਂ ਹੈ ਕਿੰਨੇ ਨੇ?
ਇਹ ਹੈਗਾ 1.5 ਲੱਖ।
ਅੱਛਾ।
ਤੇ ਹੁਣ ਸਾਂਭ ਲੈ ਮੇਰਾ ਪੁੱਤ, ਹੈਂ?
ਚਲੋ ਕੋਈ ਨਹੀਂ, ਰੱਖ ਦੇਣਾ।
ਭਾਬੀ ਤੇਰੀ ਥੋੜ੍ਹੀ ਜਿਹੀ ਹੈ ਉਸ ਤਰ੍ਹਾਂ ਦੀ, ਇਹ ਨਾ ਫਿਰ ਤਮਾਸ਼ਾ ਫੇਰ ਬਣਾ ਦੇ ਕੋਈ।
ਐਵੇਂ ਬਣਾ ਦੇਗੀ।
ਆ ਸਾਂਭ ਲੈ, ਆਪਣੇ ਪਿਓ ਨੂੰ ਵੀ ਦੱਸ ਦੀਂ, ਹੈਂ?
ਕੋਈ ਨਹੀਂ, ਰੱਖ ਦੇਣਾ।
ਚੱਲ ਅਮਨ, ਤੂੰ ਚੱਲ, ਮੈਂ ਬਾਹਰ ਕੋਈ ਆਵਾਜ਼ਾਂ ਮਾਰਨ ਡਿਆ, ਮੈਂ ਜਾਵਾਂ ਹੈਂ।
ਚਲੋ ਜਾਓ ਫਿਰ। ਥੱਕ ਹੀ ਗਈ ਮੈਂ ਤੇ। ਨਵ, ਨਵ, ਇੱਧਰ ਆ, ਇੱਕ ਚੀਜ਼ ਵਿਖਾਵਾਂ ਤੈਨੂੰ ਮੈਂ। ਨਾਲੇ ਮੇਰੀ ਭੈਣ ਘੁੱਟ ਪਾਣੀ ਲੈ ਆਈ ਹਾਂ।
ਆ ਗਈ ਆ ਮਹਾਰਾਣੀਏ, ਹੈਂ?
ਹੋਰ ਮੈਂ ਉੱਥੇ ਰਹਿਣਾ ਸੀ।
ਆਉਂਦੀ ਡੈ ਪਈ ਤੂੰ ਪਾਣੀ ਮੰਗਣ। ਤੈਨੂੰ ਮੈਂ ਦਵਾਂ ਪਾਣੀ ਲਿਆ ਕੇ? ਨਵ ਕੋ ਪਾਣੀ ਮੰਗਣ ਡਈ ਆ। ਤੈਨੂੰ ਨਹੀਂ ਪਤਾ ਉਹ ਉੱਠਦੀ ਆ, ਉਹ ਕੋ ਕਰਾਉਂਦੇ ਆਪਾਂ ਕੰਮ ਕੋਈ? ਇੱਧਰ ਬੂਥਾ ਕਰ ਆਪਣਾ ਜਰਾ ਕੁ। ਨਾ ਸਵੇਰ ਦੀ ਗਈ ਆ ਤੇ ਸ਼ਾਮਾਂ ਪੈ ਗਈਆਂ, ਤੇ ਕੀ ਕਰਦੀ ਸੀ ਉੱਥੇ ਇੰਨਾ ਚਿਰ?
ਤੇ ਮੰਮੀ, ਜੇ ਕਿਤੇ ਜਾਈਏ ਟਾਈਮ ਲੱਗ ਹੀ ਜਾਂਦਾ ਵਾ, ਹੁਣ ਹੱਥ ਲਾ ਕੇ ਤੇ ਆ ਨਹੀਂ ਜਾਈਦਾ।
ਅੱਛਾ, ਬੜਾ ਟਾਈਮ ਲੱਗਦਾ ਤੇਰਾ। ਅੱਜ ਤੇ ਤੇਰੀ ਤਮਾ ਹੀ ਵਿਗੜੀ ਆ, ਤੇਰਾ ਰੁੱਖ ਢੰਗ ਹੀ ਬਦਲਿਆ ਅੱਜ ਤੇ।
ਕੀ ਬਦਲ ਗਿਆ ਮੇਰੇ ਚ? ਓਦਾਂ ਹੀ ਮੰਮੀ ਤੇ ਆਉਂਦਿਆਂ ਘੁੱਟ ਪਾਣੀ ਵੀ ਨਹੀਂ ਬੰਦੇ ਨੂੰ ਪੀਣ ਦਿੰਦੇ ਤੇ ਗੱਲਾਂ ਸੁਣਾਉਣ ਲੱਗ ਪੈਂਦੇ ਆ।
ਮਾਂ ਕੋ ਕਾਹਦਾ ਹੋਈ ਆ? ਨੀ ਜਿੰਨਾ ਮੈਨੂੰ ਧੱਪ ਚੜ੍ਹਨਾ ਨਾ ਤੇਰੇ ਉੱਤੇ, ਸ਼ੁਕਰ ਕਰ ਮੈਂ ਤੇਰੇ ਸਿਰ 'ਚ ਕੁਛ ਨਹੀਂ ਮਾਰਿਆ ਆਉਂਦੀ ਦੇ।
ਤੁਹਾਨੂੰ ਕਾਹਦਾ ਧੱਪ ਚੜ ਗਿਆ?
ਕਿਉਂ, ਮੈਨੂੰ ਧੱਪ ਚੜਨਾ ਨਹੀਂ? ਇੱਕ ਤੇ ਉਹੋ ਜਿਹਾ ਕੰਮ ਤੂੰ ਕੀਤਾ ਵਾ ਤੇ ਤੂੰ ਉਦੋਂ ਮਿਲਦਾ, ਹੁਣ ਤੈਨੂੰ ਚਾਅ ਚੜ ਕੇ ਮਿਲਾਂ ਜਾ ਕੇ ਆਪਣੀ ਮਾਂ ਨੂੰ, ਹੈ?
ਆਹ ਚੜ
ਜੇ ਤੇਰਾ ਪਿਓ ਉੱਥੇ ਆ ਜਾਂਦਾ, ਮੇਰੇ ਪੁੱਤ ਨੂੰ ਤਾਂ ਕਟਾ ਦੇਣਾ ਸੀ ਨਾ ਤੂੰ।
ਤੇ ਮੰਮੀ
ਮੈਂ ਕਿਹਾ ਅੱਜ ਕਿੱਧਰ ਦੀ ਤਿਆਰੀ ਹੈ?
ਤਿਆਰੀ ਤੂਰੀ ਮੇਰੀ ਕਿਤੇ ਨਹੀਂ ਗਈ।
ਹਾਂ।
ਉਹ ਮੈਂ ਚੱਕਰ ਜੇ ਆਉਂਦੇ ਸੀ, ਟੈਸਟ ਕਰਾਵਾਂ ਜਾ ਕੇ।
ਅੱਛਾ।
ਤੇਰੇ ਹੋਰ ਨਾ ਕੋਈ ਵਾਧਾ ਵੱਧ ਜੇ।
ਕਿੰਨੇ ਦਿਨ ਹੋ ਗਏ, ਜੇ ਉਹ ਦਵਾਈ ਲੈਣੀ ਤਾਂ ਟਾਈਮ ਨਾਲ ਚੱਲ ਜਾਂਦੇ, ਟੈਸਟ ਹੋ ਜਾਂਦੇ।
ਕੋਈ ਗੱਲ ਨਹੀਂ, ਹੁਣ ਵੀ ਟਾਈਮ ਹੀ ਆ, ਕੁਛ ਨਹੀਂ ਹੋ ਗਿਆ।
ਹਾਂ।
ਇਦਾਂ ਹੀ ਹੁੰਦਾ, ਹੁਣ ਕੰਮਾਂ ਕਾਰਾਂ ਚੋਂ ਨਿਕਲਿਆ ਤੇ ਜਾਂਦਾ ਨਹੀਂਗਾ, ਇੱਥੇ 100 ਕੰਮ ਹੁੰਦਾ ਘਰ।
ਹੁਣ ਇੱਕ ਕੰਮ ਹੋਰ ਕਰ ਲਿਓ, ਇੱਥੋਂ ਅੱਡੇ ਤੋਂ ਨਾ ਕਰਾਇਓ, ਬਟਾਲਿਓ ਕਰਾ ਲਿਓ, ਚੱਜ ਨਾਲ ਪਤਾ ਲੱਗ ਜੂ।
ਹਾਂ, ਉਹ ਚੱਲ ਇੰਨਾ ਵਹਿਮ ਨਾ ਕਰਿਆ ਕਰ, ਸਾਰੇ ਥਾਂ ਦੀ ਇੱਕੋ ਰਿਪੋਰਟ ਆਉਣੀ ਹੁੰਦੀ ਹੈ।
ਲੈ ਬਾਬਾ, ਘਰ ਬਾਰ ਸਾਰਾ ਤੁਹਾਡੇ ਸਿਰ ਤੇ ਹੀ ਆ।
ਉਹ ਮੇਰੀ ਗੱਲ ਸੁਣ, ਕਿਸੇ ਦੇ ਸਿਰ ਤੇ ਨਹੀਂਗਾ, ਇਹ ਪ੍ਰਮਾਤਮਾ ਹੀ ਸਾਰੇ ਕੰਮ ਕਰਦਾ ਵਾ। ਇਹ ਬੰਦਾ ਆਪਣੇ ਆਪ ਚੋਂ ਕੱਢ ਛੜੇ ਵੀ ਮੇਰੇ ਕਰਕੇ ਸਾਰੇ ਕੰਮ ਚੱਲਣ ਡਏ ਆ। ਕੰਮ ਇਦਾਂ ਹੀ ਚੱਲਦੇ ਰਹਿੰਦੇ ਆ, ਠੀਕ ਆ ਕਿ ਨਹੀਂ? ਚਲੋ ਉਹਦਾ ਮਹਾਰਾਜ ਸੁੱਖ ਰੱਖੇ, ਸਾਰੇ ਤੰਦਰੁਸਤ ਰਹਿਣ, ਉਹ ਤਾਂ ਗੱਲ ਠੀਕ ਆ।
ਤਾਂ ਰੋਟੀ ਬਣੀ ਆ, ਲਿਆਦਾ?
ਰੋਟੀਆਂ ਦੋ ਪਾ ਦੇ।
ਚਲ ਆ ਜਾਓ ਉੱਥੇ ਫਿਰ ਅੰਦਰ ਹੀ।
ਆ ਗਿਆ ਮੈਂ, ਚੱਲ।
ਕਿਤੇ ਨਹੀਂ ਮੰਮੀ ਕੁਛ ਹੋਇਆ, ਅਗਲਿਆਂ ਨੇ ਨਹੀਂ ਸਾਨੂੰ ਕੁਛ ਕਿਹਾ ਤੇ ਨਾਲੇ ਉੱਥੇ ਡੈਡੀ ਵੀ ਆ ਗਏ ਸੀ।
ਹੈਂ?
ਹਾਂ, ਤੇ ਡੈਡੀ ਵੀ ਬੜਾ ਖੁਸ਼ ਹੋ ਕੇ ਸਾਨੂੰ ਮਿਲੇ, ਜਸਪਿੰਦਰ ਨੂੰ ਵੀ ਮਿਲੇ।
ਅੱਛਾ।
ਉਹ ਅਗਲੇ ਸਗੋਂ ਏਦਾਂ ਕਹਿਣ ਡੇ ਆ ਵੀ ਮਿਲਿਆ ਵਰਤਿਆ ਕਰੋ ਸਾਨੂੰ।
ਮਿਲਿਆ ਵਰਤਿਆ ਕਰੋ। ਨਹੀਂ, ਮੈਂ ਕਿਹੜਾ ਉੱਥੇ ਜਾ ਕੇ ਵੇਖਿਆ ਵਾ? ਹੁਣ ਝੂਠ ਬੋਲੀ ਜਾ, ਜੋ ਮਰਜ਼ੀ ਕਹੀ ਜਾ, ਤੇਰਾ ਪਿਓ ਤੇ ਤੇਰਾ ਸਿਰ ਪਾੜਨ ਨੂੰ ਫਿਰਦਾ ਵਾ। ਹੈਂ?
ਕਿਤੇ ਨਹੀਂ ਮੰਮੀ ਸਿਰ ਪਾੜਨ ਨੂੰ ਫਿਰਦੇ। ਜਿੱਦਾਂ ਮਰਜ਼ੀ ਮੰਮੀ ਧੀ ਪੁੱਤ ਕਰੇ, ਪਰ ਮਾਂ ਪਿਓ ਨਾ ਮਾਫ ਕਰ ਦਿੰਦੇ ਆ ਗਲਤੀਆਂ।
ਕਰ ਦਿੰਦੇ ਤੈਨੂੰ ਮਾਫ, ਕਰਤੂਤ ਜੋ ਬੜੀ ਸੋਹਣੀ ਕੀਤੀ ਸੀ ਤੂੰ। ਨਹੀਂ, ਇੱਕ ਗੱਲ ਦੱਸ ਮੈਨੂੰ, ਸੂਟ ਤੇ ਤੂੰ ਦੂਜਾ ਪਾ ਕੇ ਗਈ ਸੀ ਤੇ ਆ ਕੀ ਪਾਈ ਆ?
ਤੇ ਕਿਉਂ ਮੰਮੀ, ਸੋਹਣਾ ਨਹੀਂ ਆ ਸੂਟ?
ਸੋਹਣੇ ਸਾਣੇ ਦਾ ਤੇ ਮੈਨੂੰ ਪਤਾ ਨਹੀਂਗਾ, ਪਰ ਪਾ ਕੇ ਤਾਂ ਆਈ ਆ ਤੂੰ।
ਉਹ ਮੰਮੀ, ਮੇਰੀ ਮੰਮੀ ਨੇ ਨਾ ਕੱਪੜੇ ਦਿੱਤੇ ਆ, ਉਹ ਤੁਹਾਡੇ ਵੀ ਦਿੱਤੇ ਆ, ਤੇ ਆ ਨਾ ਭਾਬੀ ਮੇਰੀ ਦੇ ਨਾਪ ਦਾ ਸੂਟ ਸੀਤਾ ਸੀ ਮੇਰਾ, ਤੇ ਮੈਨੂੰ ਕਹਿਣ ਡਈ ਵੀ ਪਾ ਕੇ ਵਿਖਾ। ਮੰਮੀ, ਮੈਂ ਪਾ ਕੇ ਵੇਖਿਆ ਤੇ ਮੈਨੂੰ ਪੂਰਾ ਆ ਗਿਆ, ਤੇ ਇਹਨਾਂ ਨੇ ਤੇ ਮੈਨੂੰ ਚੇਂਜ ਕਰਨ ਦਾ ਮੌਕਾ ਹੀ ਨਹੀਂ ਦਿੱਤਾ, ਕਾਹਲੀ ਪਾਤੀ ਵੀ ਆਪਾਂ ਘਰ ਚੱਲੀਏ। ਤੇ ਮੰਮੀ, ਆ ਨਾ ਉਹਨਾਂ ਨੇ ਡੱਬਾ ਵੀ ਦਿੱਤਾ ਵਾ ਤੇ ਆ ਕੱਪੜੇ ਆ।
ਰਹਿਣ ਦੇ, ਰਹਿਣ ਦੇ, ਟੱਕੇ ਰਹਿਣ ਦੇ। ਆ ਵੀ ਪਰੇ ਕਰ ਲਾ, ਭੁੱਖੀ ਨਹੀਂ ਤੇਰੇ ਡੱਬੇ ਦੀ ਮੈਂ। ਡੱਬਾ ਲੈ ਕੇ ਆਈ ਕਿੱਡਾ ਤੂੰ, ਸਿਰ 'ਚ ਮਾਰ ਮੇਰੇ ਡੱਬਾ।
ਮੰਮੀ, 24 ਘੰਟੇ ਏਦਾਂ ਦਾ ਹੀ ਮੂੰਹ ਬਣਾਈ ਰੱਖਿਆ ਕਰੋ ਤੁਸੀਂ।
ਮੇਰਾ ਇਦਾਂ ਦਾ ਹੀ ਆ ਚੰਗਾ।
ਹਾਂ,
ਹੁਣ ਜਿਹੜੇ ਤੈਨੂੰ ਮੇਲ ਚੜੇ ਨਵੇਂ ਤਾਜੇ,
ਖੁਸ਼ੀ ਦੇ ਮੌਕੇ ਤੇ ਵੀ ਤੁਸੀਂ ਕਦੀ ਹੱਸੇ ਤੋਂ ਨਹੀਂ।
ਇੰਨੇ ਚਿਰ ਦਾ ਉਹਨਾਂ ਨੇ ਨਖੱਤਿਆਂ ਨੇ ਕਦੀ ਪੁੱਛਿਆ ਨਾ, ਤੇ ਹੁਣ ਉਹਨਾਂ ਨੂੰ ਚੇਤਾ ਆ ਗਿਆ ਤੇਰਾ ਹੈ। ਗੱਲਾਂ ਕਰਦੀ ਫਿਰਦੀ ਆ।
ਤੇ ਮੰਮੀ ਫੇਰ ਕੀ ਹੋਣਾ, ਸਦਾ ਥੋੜੀ ਉਹਨਾਂ ਨੇ ਏਦਾਂ ਹੀ ਰਹਿਣਾ ਵਾ। ਤੁਸੀਂ ਤੇ ਕਹਿੰਦੇ ਹੋ ਵੀ ਜਿੱਦਾਂ ਮੈਂ ਵਾਂ ਸਾਰੇ ਓਦਾਂ ਹੀ ਰਹਿਣ। ਮੰਮੀ, ਮੈਨੂੰ ਤੇ ਲੱਗਦਾ ਤੁਸੀਂ ਸੜ ਗਏ ਹੋ। ਤੇ ਨਾਲੇ ਨਾ ਤੁਸੀਂ ਮੈਨੂੰ ਮਿਹਣੇ ਮਾਰਦੇ ਹੁੰਦੇ ਸੀ ਨਾ, ਉਹਨਾਂ ਨੇ ਤੈਨੂੰ ਮਿਲਣਾ ਨਹੀਂ ਆ, ਉਹ ਨਹੀਂ ਆ, ਜੇ ਆ, ਜਾਏਂਗੀ ਤੂੰ ਕਿੱਥੇ। ਤੁਸੀਂ ਆਪਣੀ ਗੱਲ ਥੱਲੇ ਆਪ ਹੀ ਆ ਗਏ ਹੋ, ਹੁਣ ਤੁਸੀਂ ਮੈਨੂੰ ਕਹਿ ਨਹੀਂ ਸਕਦੇ।
ਚੁੱਪ ਕਰ ਜਾ ਨੀ, ਬਕਵਾਸ ਕਿੱਦਾਂ ਕਰਦੀ ਆ। ਸੜ ਗਈ ਆ ਮੈਂ, ਮੇਰੀ ਸੜੇ ਜੁੱਤੀ।
ਹਲੋ ਹਲੋ ਭਾਬੀ ਪਾਣੀ।
ਡੱਫ ਲਾ ਪਾਣੀ, ਕਰ ਲਾ ਸੰਗ ਗਿੱਲਾ।
ਮੰਮੀ, ਕੀ ਹੋ ਗਿਆ ਵਾ? ਆਉਂਦਿਆਂ ਹੀ ਲੜਨ ਲੱਗ ਪਏ ਹੋ। ਨਾਲੇ ਵੇਖ
ਨੀ ਤੈਨੂੰ ਨੀ ਪਤਾ ਇਹਦਾ, ਜ਼ਬਾਨਾਂ ਬੜੀਆਂ ਚਲਾਉਣ ਡਈ ਆਣ ਕੇ।
ਵੇਖ ਆਇਓ ਕਾਕਾ ਸੋਹਣਾ ਸੀ।
ਹਾਂ ਨਾ, ਬੜਾ ਸੋਹਣਾ ਸੀ। ਬਹਿ ਜਾ
ਕੋਈ ਨਹੀਂ, ਬੈਠੀ ਹਾਂ ਮੈਂ, ਤੁਸੀਂ ਪੀਓ ਪਾਣੀ।
ਨਾ ਵਾ, ਅਲਾ ਮੂੰਹ ਮਿੱਠਾ ਕਰ। ਇਹਨੇ ਡੱਬਾ ਵੀ ਦਿੱਤਾ ਸੀ, ਬਹੁਤ ਸੋਹਣਾ ਹੀ ਕਾਕਾ।
ਚਲੋ ਵਧੀਆ ਵਾ, ਤੇ ਸੋਹਣੇ ਹੀ ਹੁੰਦੇ ਨੇ ਬੱਚੇ ਵੈਸੇ ਵੀ।
ਆਹੋ, ਅਲਾ
ਮੈਂ ਤੇ ਭਾਬੀ ਜੀ ਥੋੜੀ ਜਿਹੀ ਖਾਣੀ ਆ, ਤੁਹਾਨੂੰ ਪਤਾ ਹੀ ਹੈ।
ਚੱਲ ਖਾ ਲਾ।
ਨੀ ਖਾ ਲਾ, ਖਾ ਲਾ ਸਾਰੀ ਖਾ ਲਾ, ਰੱਜ ਕੇ ਖਾ।
ਮੰਮੀ ਨੂੰ ਤੇ ਦਿੱਤੀ ਤੇ ਮੰਮੀ ਤੇ
ਭਾਬੀ ਤੇਰੀ ਲੈ ਕੇ ਆਈ ਆ।
ਮੰਮੀ, ਤੁਸੀਂ ਨਾ ਇਦਾਂ ਹੀ ਕਰਦੇ ਰਿਹਾ ਕਰੋ।
ਨਾ ਨਹੀਂ ਖਾਂਦੇ ਨਾ, ਨਾ ਖਾਣ, ਡੈਡੀ ਹੁਣਾਂ ਨੂੰ ਦੇ ਦੇ ਤੂੰ।
ਕੋਈ ਗੱਲ ਨੀ।
ਇਹਨਾਂ ਦਾ ਤੇ ਕੰਮ ਹੀ ਆ 24 ਘੰਟੇ ਨੱਕ ਚੜਾਈ ਫਿਰਨਾ ਅਗਲੇ ਬੰਦੇ ਤੇ।
ਹੁਣ ਨਾ ਉੱਠ, ਉੱਠ ਕੇ ਤੇ ਚੱਲ ਚੌਂਕਾ ਵੇਖ ਜਾ ਕੇ, ਠੀਕ ਆ?
ਵੇਖ ਲੈਨੀ, ਵੇਖ ਲੈਨੀ ਮੈਂ।
ਰੋਟੀ ਪਾਣੀ ਪਕਾ ਉੱਠ ਕੇ ਚੱਲ।
ਕੱਪੜੇ ਕੱਪੜੇ ਤੇ ਬਦਲਣਾ ਕਿ ਏਦਾਂ ਹੀ ਜਾਵਾਂ?
ਕੋਈ ਗੱਲ ਨੀ, ਬਦਲੇ ਹੀ ਕੱਪੜੇ। ਚੱਲ ਚੱਲ ਉੱਠ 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 ਛੇਤੀ ਛੇਤੀ। ਇਹਦੇ ਤੇ ਨਾ ਤੌਰ ਤਰੀਕੇ ਬਦਲ ਗਏ ਆ। ਮਾਂ ਨੂੰ ਕਾਹਦਾ ਮਿਲ ਆਈ ਆ? ਕੋਈ ਗੱਲ ਨੀ, ਕਿੰਨਾ ਕੁ ਚਿਰ ਮਿਲਣਾ ਮੁਲਣਾ ਹੈ ਨੀਗਾ ਉਹਨਾਂ ਨੇ।
ਮੈਂ ਪਾਣੀ ਰੱਖਾਂ।
ਆ ਤਾਂ ਜਾਣ ਕੇ ਮਾੜਾ ਮੋਟਾ ਮਾਂ ਨੇ ਕਰ ਛੜਿਆ ਵਾ ਵੀ ਚੱਲ ਠੀਕ ਵਾ, ਵੇਖੂੰਗੀ ਜਦੋਂ ਇੱਥੇ ਆਊਗੀ ਲੈ ਕੇ ਸਮਾਨ।
ਹਾਂ, ਸ਼ਾਮ ਤੱਕ ਆ ਜੀ। ਠੀਕ ਹੈ, ਠੀਕ ਹੈ।
ਵੇ ਹੋਇਆ ਸਾਰਿਆਂ ਤੋਂ ਪੈ ਗਈ ਠੰਡ ਤੈਨੂੰ ਵੀ?
ਆਹੋ ਮੰਮੀ, ਹੋਇਆ ਵਾ। ਤੇ ਕੀ ਹੋਇਆ ਤੁਹਾਨੂੰ?
ਮੈਨੂੰ ਕੀ ਹੋਣਾ ਵਾ, ਮੈਂ ਤਾਂ ਸੋਚਣ ਡਈ ਸ਼ਾਇਦ ਛਿੱਤਰ ਛੁੱਤਰ ਵੱਜਣ ਜਿਹੜੇ ਸ਼ਾਮਾਂ ਪੈ ਗਈਆਂ ਵਾਂ।
ਉਹ ਲੈ ਮੰਮੀ, ਮੈਂ ਤਾਂ ਡਰਦਾ ਹੀ ਗਿਆ ਸੀ, ਪਰ ਉੱਥੇ ਇਹਦਾ ਨਾ ਡੈਡੀ ਵੀ ਹੈਗਾ ਸੀ ਤੇ ਉਹ ਤੇ ਖੁਸ਼ ਹੀ ਬੜੇ ਸੀ, ਤੇ
ਅੱਛਾ, ਬੜੇ ਖੁਸ਼ ਸੀ। ਐਵੇਂ ਨਾ ਝੂਠ ਨਾ ਬੋਲੀ ਜਾ, ਰਾਹ ਵਿੱਚ ਪੱਟੀ ਪੜਾ ਲਈ ਹੋਣੀ ਤੈਨੂੰ ਵੀ ਮੰਮੀ ਸਾਹਮਣੇ ਜਾ ਕੇ ਏਦਾਂ ਕਹਿ ਦੀ ਵੀ ਉਹਦਾ ਡੈਡੀ ਵੀ ਉੱਥੇ ਹੀ, ਉਹ ਸਾਰੇ ਬੜੇ ਖੁਸ਼ ਸੀ। ਆ ਜਿਹੜਾ ਡਿਆ ਨਾ ਤੂੰ ਹਾਂ ਝੂਠ ਜਿਹਾ ਬੋਲਣ, ਮੈਨੂੰ ਸਾਰਾ ਪਤਾ ਵਾ। ਇਹ ਤੇਰੀ ਘਰ ਦੀ ਦੀਆਂ ਕਰਤੂਤਾਂ ਸਾਰੀਆਂ।
ਉਹ ਮੰਮੀ ਮੈਂ ਕਿਹਾ ਝੂਠ ਬੋਲਣਾ, ਉਹ ਤੇ ਕਹਿੰਦੇ ਸਗੋਂ ਮਿਲਿਆ ਗਿਲਿਆ ਕਰੋ, ਤੇ ਮੈਂ ਸਗੋਂ ਆਖਿਆ ਵੀ ਕੋਈ ਨਹੀਂ, ਮੇਰੇ ਕੋਲ ਗਲਤੀ ਹੋ ਗਈ ਆ ਤੇ ਮਾਫ ਕਰ ਦਿਓ, ਤੇ ਕਹਿੰਦੇ ਕੋਈ ਗੱਲ ਨਹੀਂ, ਇੰਨਾ ਕੁ ਹੋ ਹੀ ਜਾਂਦਾ ਵਾ ਵਾਧੇ ਘਾਟੇ।
ਮੇਰੀ ਗੱਲ ਸੁਣ ਲਾ।
ਹੁਣ ਕੀ ਕਹਿਣਾ ਸੀ ਉਹਨਾਂ ਨੇ?
ਭਾਵੇਂ ਉਹਨਾਂ ਨੇ ਤੈਨੂੰ ਕਹਿਤਾ ਵਾ, ਪਰ ਜਿਹੜੀ ਢਿੱਡ ਵਿੱਚ ਇੱਕ ਵਾਰੀ ਗੱਲ ਹੋ ਜਾਂਦੀ ਆ ਨਾ, ਉਹ ਨਿਕਲਦੀ ਨਹੀਂ ਹੁੰਦੀ। ਤੈਨੂੰ ਮੈਂ ਦੱਸਦਾ, ਜਿਹੜਾ ਕਾਰਨਾਮਾ ਤੂੰ ਕੀਤਾ ਵਾ ਨਾ, ਐਡਾ ਚੰਗਾ ਨੀਗਾ ਕੀਤਾ। ਅਗਲਿਆਂ ਦੀ ਧੀ ਕੱਢ ਕੇ ਲਿਆਇਆ ਸੀਗਾ, ਕੋਈ ਸ਼ਰਮ ਨੂੰ ਹੱਥ ਮਾਰ, ਮਿਲਣ ਡੈ ਪਿਆ ਉਹਨਾਂ ਨੂੰ ਹੁਣ ਤੂੰ।
ਉਹ ਲੈ ਮੰਮੀ, ਉਹਨਾਂ ਦਾ ਨਹੀਂ ਜੀ ਕਰਦਾ ਆਪਣੀ ਧੀ ਨੂੰ ਮਿਲਣ ਨੂੰ?
ਜੀ ਕਰਦਾ ਤਾਂ ਧੀ ਨੇ ਬੜੀ ਸੋਹਣੀਆਂ ਕਰਤੂਤਾਂ ਕੀਤੀਆਂ ਸੀਗੀਆਂ, ਮਿਲਣ ਵਾਲੀਆਂ ਕਰਤੂਤਾਂ ਕੀਤੀਆਂ ਉਹਨੇ। ਹੁਣ ਮਿਲ ਚੱਲ ਕੇ ਤੁਹਾਨੂੰ ਚਾਉਣਿਆ ਦੋਵਾਂ ਨੂੰ।
ਤੇ ਲੈ ਮੰਮੀ, ਉਹ ਚ ਮੇਰੀ ਵੀ ਗਲਤੀ ਹੈ ਹੀ।
ਗਲਤੀ ਹੈ ਹੀ ਤੇਰੀ, ਤੇਰੇ ਤੇ ਸਾਰੇ ਪੁਆੜੇ ਹੀ ਨਖੱਤਿਆ, ਨਾ ਤੂੰ ਲਿਆਉਂਦਾ ਨੂੰ ਕੱਢ ਕੇ ਤੇ ਨਾ ਹੋਰ ਆਪਣੇ ਚਾਈ ਚਾਈ ਮੈਂ ਹੱਥੀਂ ਤੇਰਾ ਵਿਆਹ ਕਰਦੀ।
ਉਹ ਚੱਲ ਮੰਮੀ। ਉਹ ਮੰਮੀ, ਤੂੰ ਨਹੀਂ ਹੱਸਦਾ ਵਸਦਾ ਵੇਖ ਸਕਦੀ ਸਾਨੂੰ ਦੋਵਾਂ ਨੂੰ।
ਕਿਉਂ, ਕੀ ਗੱਲ ਆ? ਮੈਂ ਮਾਂ ਵਾਂ ਤੁਹਾਡੀ, ਐਡਾ ਵੱਡਾ ਲਫ਼ਜ਼ ਕਿੱਦਾਂ ਬੋਲਿਆ ਤੂੰ ਮੈਨੂੰ ਵੇ?
ਲੈ ਮੰਮੀ, ਜੇ ਉਹ ਮਿਲ ਨਹੀਂ ਡੈ ਪਿਆ ਤੇ ਤੂੰ ਸਾੜੀ ਗਈ ਆ ਵੇਖ ਕੇ।
ਸ਼ਾਬਾਸ਼ ਪੁੱਤ ਤੇਰੇ, ਸ਼ਾਬਾਸ਼। ਇਹੋ ਹੀ ਗੱਲ ਤੇਰੀ ਘਰ ਦੀ ਨੇ ਬੋਲੀ ਤੇ ਇਹੋ ਤੂੰ ਬੋਲੀ, ਇਹਦਾ ਮਤਲਬ ਇਹੋ ਹੋ ਗਿਆ ਨਾ ਵੀ ਰਾਹ 'ਚ ਸਲਾਹਾਂ ਕਰਕੇ ਆਏ ਤੁਸੀਂ ਵੀ ਮੰਮੀ ਨੂੰ ਆਹ ਗੱਲ ਕਹਿਣੀ ਆ। ਮੈਨੂੰ ਨੀ ਲੱਗਦਾ ਤੁਹਾਨੂੰ ਮਿਲਣਾ ਕਿਸੇ ਨੇ। ਹੁਣ ਦੂਜੀ ਵਾਰ ਜਾਏਗਾ ਨਾ, ਜੁੱਤੀਆਂ ਖਾ ਕੇ ਆਏਗਾ।
ਉਹ ਲੈ ਮੰਮੀ, ਤੂੰ ਬਸ ਇਹੋ ਗੱਲਾਂ ਕਰੀ ਜਾਇਆ ਕਰ, ਤੂੰ ਨਾ ਵਸਣ ਦੇਈਂ ਕਿਸੇ ਦਾ ਘਰ।
ਮੈਂ ਜ਼ਮਾਨਾ ਖਾਦਾ ਪੁੱਤ, ਮੈਨੂੰ ਸਾਰਾ ਹੀ ਪਤਾ ਵਾ। ਉਹਨਾਂ ਗੱਲ ਭੁੱਲਣੀ ਨੀ ਏਡੀ ਛੇਤੀ। ਨਾਲੇ ਕਿਹੜੀ ਗੱਲ ਨਿੱਕੀ ਆ, ਮਾੜੀ ਮੋਟੀ ਗੱਲ ਵਾ ਕੋਈ? ਅਗਲੇ ਦੀ ਇੱਜ਼ਤ ਨੂੰ ਹੱਥ ਪਾਓ ਹੈ ਤੇ ਅਗਲਾ ਬੰਦਾ ਚੁੱਪ ਕਰਕੇ ਤੁਹਾਡੇ ਮੂੰਹ ਵੱਲ ਵੇਖੀ ਜਾ ਵੀ ਆ ਜਾਓ ਸਾਨੂੰ ਮਿਲ ਲਓ, ਹੁਣ ਕੋਈ ਗੱਲ ਹੀ ਨਹੀਂਗੀ, ਗੱਲਾਂ ਮਾਰਦਾ ਫਿਰਦਾ ਵਾ।